ਆ ਦੱਸ ਦਈਏ ਕਿ ਅਸੀਂ ਕੋਰਟ ਕੰਪਲੈਕਸ ਦੇ ਬਾਹਰ ਖੜੇ ਹਾਂ ਔਰ ਦੱਸ ਦਈਏ ਕਿ ਡਿਸਟ੍ਰਿਕਟ ਕੋਰਟ ਹੁਸ਼ਿਆਰਪੁਰ ਦੇ ਬਾਹਰ ਖੜੇ ਹਾਂ ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਔਰ ਦੂਸਰੀ ਤਰਫ ਦੱਸ ਦਈਏ ਕਿ ਪਾਰਕਿੰਗ ਜਿਹੜੀ ਆ ਗੱਡੀਆਂ ਦੀ, ਉਹ ਅੰਦਰ ਹੈ। ਇਹ ਜੋ ਗੱਡੀਆਂ ਦੀ ਪਾਰਕਿੰਗ ਹੈ, ਉਹ ਅੰਦਰ ਹੈ ਔਰ ਗੱਡੀਆਂ ਸੇਫ ਰਹਿਣ ਵਾਸਤੇ ਪਾਰਕਿੰਗ ਬਣਾਈ ਗਈ ਹੈ। ਲੇਕਿਨ ਫਿਰ ਵੀ ਦੱਸ ਦਈਏ ਕਿ ਲੋਕ ਜੋ ਹੈ ਇੱਕ ਤੀਹ ਰੁਪਏ ਜਾਂ ਪੱਚੀ ਰੁਪਏ ਜਾਂ ਪੰਜਾਹ ਰੁਪਏ ਬਚਾਉਣ ਦੇ ਚੱਕਰ ਵਿੱਚ, ਆਹ ਗੱਡੀਆਂ ਤੁਸੀਂ ਵੇਖ ਸਕਦੇ ਹੋ ਕੋਰਟ ਕੰਪਲੈਕਸ ਦੇ ਬਾਹਰ, ਸਿਰਫ ਵੀਹ ਤੀਹ ਰੁਪਏ ਬਚਾਉਣ ਵਾਸਤੇ ਕੋਰਟ ਕੰਪਲੈਕਸ ਦੇ ਬਾਹਰ ਗੱਡੀਆਂ ਲਗਾ ਕੇ ਅੰਦਰ ਚਲੇ ਜਾਂਦੇ ਆ। ਜ਼ਿਆਦਾਤਰ ਇਹੀ ਕੇਸ ਵੇਖੇ ਜਾਂਦੇ ਆ। ਔਰ ਲੋਕਾਂ ਨੂੰ ਜਾਣਕਾਰੀ ਦੇ ਦਈਏ ਕਿ ਜਦੋਂ ਤੁਹਾਡੀ ਗੱਡੀ ਗੁੰਮ ਹੋ ਗਈ, ਜਦੋਂ ਗੱਡੀ ਚੋਰੀ ਹੋ ਗਈ, ਤਾਂ ਫਿਰ ਤੁਸੀਂ ਇਸੇ ਕੋਰਟਾਂ ਵਿੱਚ ਆ ਕੇ ਕੇਸ ਲਗਾਉਣੇ ਆ ਕਿ ਸਾਡੀ ਗੱਡੀ ਜਿਹੜੀ ਆ ਉਹ ਗੁੰਮ ਹੋ ਗਈ ਆ। ਤੇ ਜੇ ਜਾਣਕਾਰੀ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਕੋਰਟ ਕੰਪਲੈਕਸ ਦੇ ਅੰਦਰ ਜੋ ਪਾਰਕਿੰਗ ਆ ਉਹ ਬਣੀ ਹੋਈ ਆ, ਤੁਹਾਡੀ ਸੁਵਿਧਾ ਵਾਸਤੇ ਬਣੀ ਹੈ, ਤੁਹਾਡੀ ਹੀ ਜ਼ਰੂਰਤ ਵਾਸਤੇ ਬਣੀ ਹੈ ਕਿ ਤੁਸੀਂ ਆਪਣੀ ਪਾਰਕਿੰਗ ਦੀ ਪਰਚੀ ਪੰਜਾਹ ਰੁਪਏ ਜਾਂ ਤੀਹ ਰੁਪਏ ਜਾਂ ਵੀਹ ਰੁਪਏ ਜੋ ਰੇਟ ਹੈਗਾ, ਉਹ ਪਰਚੀ ਦੇ ਕੇ ਤੁਸੀਂ ਗੱਡੀ ਆਪਣੀ ਸੇਫ ਕਰ ਸਕਦੇ ਹੋ। ਤੁਸੀਂ ਕੋਰਟ ਦੇ ਬਾਹਰ ਗੱਡੀ ਜਦੋਂ ਲਗਾਉਂਦੇ ਹੋ, ਜੇ ਗੱਡੀ ਚੋਰੀ ਹੋ ਜਾਂਦੀ ਆ ਤਾਂ ਜ਼ਿੰਮੇਵਾਰ ਕੌਣ ਹੋਵੇਗਾ? ਔਰ ਦੱਸ ਦਈਏ ਕਿ ਜੇ ਤੁਸੀਂ ਪਾਰਕਿੰਗ ਵਿੱਚ ਪਰਚੀ ਲੈ ਕੇ ਗੱਡੀ ਲਗਾਉਣ ਦੀ ਜਗ੍ਹਾ ਨਾ ਹੋਵੇ ਤਾਂ ਫਿਰ ਤਾਂ ਤੁਹਾਡੀ ਮਜਬੂਰੀ ਹੋਵੇਗੀ ਕਿ ਤੁਸੀਂ ਬਾਹਰ ਲਗਾਓਗੇ, ਲੇਕਿਨ ਤੁਸੀਂ ਪਾਰਕਿੰਗ ਹੁੰਦਿਆਂ ਹੋਇਆਂ ਵੀ ਆਪਣੀ ਗੱਡੀ ਸੇਫ ਨਹੀਂ ਕਰਦੇ। ਬਹੁਤ ਸਾਰੀਆਂ ਗਲਤੀਆਂ ਲੋਕਾਂ ਦੀਆਂ ਅਕਸਰ ਹੀ ਆਪਣੀਆਂ ਹੁੰਦੀਆਂ ਨੇ। ਬਹੁਤ ਸਾਰੇ ਲੋਕ ਇਹੋ ਜਿਹੀਆਂ ਗਲਤੀਆਂ ਕਰਦੇ ਆ ਕਿ ਪਾਰਕਿੰਗ ਦੀ ਪਰਚੀ ਕਟਾਉਣ ਤੋਂ ਬਗੈਰ ਬਾਹਰ ਗੱਡੀਆਂ ਲਗਾ ਕੇ ਕੋਰਟ ਦੇ ਅੰਦਰ ਚਲੇ ਜਾਂਦੇ ਆ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਡੀਆਂ ਜਿਹੜੀਆਂ ਬਾਹਰ ਲੱਗੀਆਂ ਰਹਿੰਦੀਆਂ। ਔਰ ਕਈ ਵਾਰ ਇਹ ਮਾਮਲੇ ਸਾਹਮਣੇ ਆਏ ਆ ਕਿ ਜਿੱਥੇ ਵੀ ਕਿਤੇ ਕੰਪਲੈਕਸ ਬਣਦਾ, ਉਸ ਪਾਰਕਿੰਗ ਦੇ ਅੰਦਰ ਪੇਡ ਪਰਚੀ ਦੇਣ ਤੋਂ ਬਿਨਾਂ ਬਹੁਤ ਸਾਰੇ ਉਹ ਲੋਕ ਨੇ ਜੋ ਬਾਹਰ ਗੱਡੀ ਖੜੀ ਕਰ ਜਾਂਦੇ ਆ, ਫਿਰ ਗੱਡੀ ਚੋਰੀ ਹੋ ਜਾਂਦੀ ਆ ਤਾਂ ਫਿਰ ਮਾਮਲਾ ਜਿਹੜਾ ਹੈ ਥਾਣਿਆਂ 'ਚ ਚਲਾ ਜਾਂਦਾ ਤੇ ਥਾਣਿਆਂ ਤੋਂ ਬਾਅਦ ਵਿੱਚ ਇਸੇ ਕੋਰਟ ਵਿੱਚ ਆਉਂਦਾ। ਤਾਂ ਇਸ ਮਾਮਲਿਆਂ ਤੋਂ ਬਚਣ ਵਾਸਤੇ, ਤੁਹਾਨੂੰ ਆਪਣੀ ਗੱਡੀ ਚੋਰੀ ਤੋਂ ਬਚਾਉਣ ਵਾਸਤੇ ਗੱਡੀ ਜਿਹੜੀ ਆ ਉਹ ਪਾਰਕਿੰਗ ਅੰਦਰ ਕਰਨੀ ਪਵੇਗੀ। ਔਰ ਜਾਣਕਾਰੀ ਦੇ ਦਈਏ ਕਿ ਜੇ ਤੁਹਾਡੀ ਤੀਹ ਰੁਪਏ ਪਰਚੀ ਆ ਤਾਂ ਤੁਹਾਡੀ ਸਮਝੋ ਕਿ ਗੱਡੀ ਦੀ ਸੇਫਟੀ ਆ, ਤੁਹਾਡੀ ਗੱਡੀ ਜਿਹੜੀ ਆ ਉਹ ਬਿਲਕੁਲ ਸੇਫ ਰਹੇਗੀ। ਔਰ ਪਾਰਕਿੰਗ ਵਾਲਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਪਰਚੀ ਸਾਡੇ ਕੋਲ ਹੈ ਔਰ ਉਹਨਾਂ ਨੇ ਉਹ ਗੱਡੀ ਦੀ ਸੇਫਟੀ ਕਰਨੀ ਹੈ। ਤਸਵੀਰਾਂ ਤੁਹਾਨੂੰ ਕੋਰਟ ਕੰਪਲੈਕਸ ਹੁਸ਼ਿਆਰਪੁਰ ਦੀਆਂ ਵਿਖਾ ਰਹੇ ਹਾਂ ਔਰ ਇਹ ਤਸਵੀਰ ਜੋ ਤੁਹਾਡੇ ਸਾਹਮਣੇ ਆਈ ਆ, ਇਸ ਦੇ ਵਿੱਚ ਇਹੀ ਦਰਸਾਇਆ ਗਿਆ ਕਿ ਬਾਹਰ ਪਾਰਕਿੰਗ ਕਰਨ ਨਾਲੋਂ ਅੰਦਰ ਵੀਹ ਰੁਪਏ ਪਰਚੀ ਜਾਂ ਤੀਹ ਰੁਪਏ ਪਰਚੀ ਦੇਣੀ ਚੰਗੀ ਆ, ਆਪਣੀ ਗੱਡੀ ਸੇਫ ਕਰ ਲਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।